ਅੱਜ ਅਸੀਂ ਉਹਨਾਂ ਚਾਰ ਚੋਰਾਂ ਦੇ ਬਾਰੇ ਗੱਲ ਕਰਾਂਗੇ ਜਿਹੜੇ ਸਾਡੇ ਜੀਵਨ ਦੇ ਆਨੰਦ ਅਤੇ ਖੁਸ਼ੀ ਨੂੰ ਚੋਰੀ ਕਰਦੇ ਆ। ਉਹ ਸਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਨੂੰ ਕਿਵੇਂ ਚੋਰੀ ਕਰਦੇ ਆ? ਭੈਣੋ ਤੇ ਭਰਾਵੋ, ਧਿਆਨ ਦੇ ਨਾਲ ਸੁਣੋ। ਅਸੀਂ ਆਪਣੇ ਜੀਵਨ 'ਚ ਖੁਸ਼ੀ ਅਤੇ ਸ਼ਾਂਤੀ ਨਾਲ ਰਹਿ ਸਕੀਏ, ਪਰਮੇਸ਼ਵਰ ਨੇ ਆਪਣੇ ਪੁੱਤਰ ਪ੍ਰਭੂ ਯੀਸ਼ੂ ਨੂੰ ਦੁਨੀਆ 'ਚ ਭੇਜਿਆ। ਅਸੀਂ ਆਪਣੇ ਗੁਨਾਹਾਂ ਦੇ ਕਾਰਨ ਆਪਣੀਆਂ ਖੁਸ਼ੀਆਂ ਗਵਾ ਲਈਆਂ। ਅਸੀਂ ਆਪਣੇ ਗੁਨਾਹਾਂ ਦੇ ਕਾਰਨ ਆਪਣੇ ਆਨੰਦ ਨੂੰ ਗਵਾ ਲਿਆ। ਸਾਡੇ ਪਾਪਾਂ ਨੇ ਸਾਡੀ ਖੁਸ਼ੀ ਦੂਰ ਕਰ ਦਿੱਤੀ ਆ। ਤਾਂ ਫਿਰ ਦੁਨੀਆ 'ਚ ਕੌਣ ਖੁਸ਼ੀ ਨਾਲ ਰਹਿ ਸਕਦਾ ਹੈ? ਜੋ ਪਵਿੱਤਰ ਜ਼ਿੰਦਗੀ ਜੀਂਦਾ ਹੈ। Who is the happiest man? Holiest man is the happiest man. ਖੁਸ਼ੀ ਨਾਲ ਜੀਣ ਵਾਲਾ ਹੀ ਪਵਿੱਤਰ ਜੀਵਨ ਜੀਂਦਾ ਹੈ। ਪਵਿੱਤਰ ਜੀਵਨ ਜੀਣ ਵਾਲਾ ਹੀ ਖੁਸ਼ੀ ਨਾਲ ਰਹਿ ਸਕਦਾ ਹੈ। ਲੇਕਿਨ ਪਾਪ ਸਾਡੀ ਜ਼ਿੰਦਗੀ 'ਚ ਪਵਿੱਤਰਤਾ ਨੂੰ ਖਰਾਬ ਕਰਦਾ। ਜਦ ਪਵਿੱਤਰਤਾ ਖਰਾਬ ਹੋ ਜਾਂਦੀ ਆ, ਖੁਸ਼ੀ ਦੂਰ ਹੋ ਜਾਂਦੀ ਆ। ਇਸੇ ਲਈ ਪਰਮੇਸ਼ਵਰ ਨੇ ਆਪਣੇ ਪਿਆਰੇ ਪੁੱਤਰ ਨੂੰ ਦੁਨੀਆ 'ਚ ਭੇਜਿਆ। ਉਹਨਾਂ ਦੇ ਲਹੂ ਬਹਾਉਣ ਦੇ ਨਾਲ ਸਾਡੇ ਗੁਨਾਹ ਮਾਫ ਕੀਤੇ ਜਾਣ ਅਤੇ ਜਦੋਂ ਮਾਫ ਹੋਣ, ਸਾਨੂੰ ਜਿਹੜੀ ਸਜ਼ਾ ਮਿਲਣੀ ਆ, ਉਹ ਸਜ਼ਾ ਤੋਂ ਅਸੀਂ ਬਚ ਜਾਂਦੇ ਆ। ਜਿਹੜੀ ਸਜ਼ਾ ਤੋਂ ਅਸੀਂ ਬਚਦੇ ਆ, ਇਸ ਲਈ ਅਸੀਂ ਖੁਸ਼ੀ ਨਾਲ ਰਹਿੰਦੇ ਹਾਂ। ਇਹ ਪਰਮੇਸ਼ਵਰ ਦਾ ਮਕਸਦ ਆ। ਜੇ ਅਸੀਂ ਖੁਸ਼ੀ ਨਾਲ ਰਹਿਣਾ ਹੈ ਤਾਂ ਸਾਡੇ ਗੁਨਾਹ ਮਾਫ ਹੋਣੇ ਚਾਹੀਦੇ ਆ। ਜੇ ਸਾਡੇ ਗੁਨਾਹ ਮਾਫ ਹੋਣੇ ਆ ਤਾਂ ਪਰਮੇਸ਼ਵਰ ਦੇ ਪੁੱਤਰ ਨੂੰ ਸਾਡੇ ਲਈ ਇਸ ਦੁਨੀਆ 'ਚ ਆਉਣਾ ਪਏਗਾ। ਪ੍ਰਭੂ ਆਇਆ ਵੀ ਤੁਹਾਡੇ ਤੇ ਮੇਰੇ ਲਈ। ਯੀਸ਼ੂ ਦੁਨੀਆ 'ਚ ਆ ਗਿਆ। ਪ੍ਰਭੂ ਦੀ ਸਲੀਬ ਤੇ ਕੀਤੀ ਕੁਰਬਾਨੀ ਦੇ ਦੁਆਰਾ ਤੁਹਾਡੇ ਤੇ ਮੇਰੇ ਤੇ ਜੋ ਸਜ਼ਾ ਸੀ, ਉਹ ਮਾਫ ਕਰ ਦਿੱਤੀ ਗਈ। ਜੋ ਮਸੀਹ ਯਿਸੂ ਵਿੱਚ ਆ, ਉਹਨਾਂ ਤੇ ਕੋਈ ਵੀ ਸਜ਼ਾ ਨਹੀਂ ਆ। ਹੁਣ ਤੁਹਾਡੇ ਤੇ ਕੋਈ ਸਜ਼ਾ ਨਹੀਂ ਆ। ਜੇ ਤੁਸੀਂ ਮਰੋਗੇ ਤਾਂ ਤੁਸੀਂ ਸਿੱਧੇ ਸਵਰਗ ਦੇ ਵਿੱਚ ਜਾਓਗੇ। ਤੁਹਾਡੇ ਲਈ ਇਹ ਆਨੰਦ ਆ।
ਲੇਕਿਨ ਜੇ ਤੁਸੀਂ ਉੱਧਾਰ ਪਾਇਆ, ਫਿਰ ਵੀ ਤੁਹਾਡੇ ਜੀਵਨ ਦੇ ਉੱਧਾਰ ਦੇ ਆਨੰਦ ਨੂੰ ਦੂਰ ਕਰਨ ਦੇ ਲਈ ਸ਼ੈਤਾਨ ਚਾਰ ਚੋਰਾਂ ਨੂੰ ਭੇਜਦਾ ਹੈ। ਇਹ ਚੋਰ ਕੀ ਕਰਦੇ ਆ? ਤੁਹਾਡੇ ਜੀਵਨ ਤੋਂ ਖੁਸ਼ੀ ਨੂੰ ਦੂਰ ਕਰ ਦਿੰਦੇ ਆ। ਖੁਸ਼ੀ ਨੂੰ ਚੋਰੀ ਕਰਨ ਦੇ ਢੰਗ ਦੇ ਵਿੱਚ ਸਭ ਤੋਂ ਪਹਿਲਾਂ ਉਹ ਜੋ ਤੁਹਾਡੀ ਖੁਸ਼ੀ ਨੂੰ ਚੋਰੀ ਕਰਦਾ ਹੈ, ਤੁਹਾਡੀ ਖੁਸ਼ੀ ਨੂੰ ਚੋਰੀ ਕਰਨ ਵਾਲਾ ਉਹ ਚੋਰ ਸਭ ਤੋਂ ਪਹਿਲਾਂ ਕੌਣ ਆ ਜਾਣਦੇ ਹੋ? ਅਸੰਤੁਸ਼ਟੀ। ਕੀ ਆ? ਅਸੰਤੁਸ਼ਟੀ। ਪਿਆਰਿਓ ਸੁਣੋ, ਆਦਮ ਤੇ ਹਵਾ ਅਦਨ ਦੇ ਬਗੀਚੇ 'ਚ ਸੀ ਅਤੇ ਉਹ ਬਗੀਚਾ ਖੁਸ਼ੀਆਂ ਨਾਲ ਭਰਿਆ ਹੋਇਆ ਸੀ। ਉਹਦੇ ਵਿੱਚ ਚਾਰ ਨਦੀਆਂ ਵਹਿੰਦੀਆਂ ਸੀ ਅਤੇ ਉਹ ਨਦੀਆਂ ਛੋਟੀਆਂ ਨਹੀਂ ਸੀ। ਚਾਰ ਨਦੀਆਂ ਵਾਲੇ ਅਦਨ ਬਗੀਚਾ ਉਹਨਾਂ ਨੂੰ ਦੇਖ ਕੇ, ਉਹਦੇ ਵਿੱਚ ਸਾਰੇ ਰੁੱਖ ਅਤੇ ਫਲ ਦੇ ਕੇ ਕਿਹਾ, ਐਂਜੋਏ ਕਰੋ, ਖੁਸ਼ ਰਹੋ, ਆਨੰਦਿਤ ਰਹੋ ਅਤੇ ਖੁਸ਼ੀ ਦਾ ਆਨੰਦ ਮਾਣੋ। ਕਹਿਣ ਤੇ ਉਹ ਜਦੋਂ ਖੁਸ਼ੀ ਨਾਲ ਰਹਿ ਰਹੇ ਸੀ ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਇੱਕ ਗੱਲ ਕਹੀ, ਤੁਸੀਂ ਸਾਰੇ ਫਲ ਖਾਇਓ, ਇੱਕ ਫਲ ਨਾ ਖਾਇਓ। ਉਸ ਇੱਕ ਫਲ ਨੂੰ ਨਾ ਖਾਇਓ, ਜੇ ਉਸ ਨੂੰ ਖਾਓਗੇ ਤਾਂ ਆਗਿਆ ਨੂੰ ਤੋੜਨਾ ਹੈ। ਆਗਿਆ ਤੋੜਨਾ ਪਾਪ ਹੈ ਅਤੇ ਪਾਪ ਤੁਹਾਡੇ ਜੀਵਨ 'ਚ ਮੌਤ ਲੈ ਕੇ ਆਵੇਗਾ। ਇਸ ਤਰ੍ਹਾਂ ਜਦੋਂ ਕਿਹਾ, ਜਿਸ ਨੂੰ ਪਰਮੇਸ਼ਵਰ ਨੇ ਮਨਾ ਕੀਤਾ, ਪਤਾ ਨਹੀਂ ਕਿਉਂ ਹਵਾ ਨੂੰ ਲੱਗਿਆ ਕਿ ਪਰਮੇਸ਼ਵਰ ਮੇਰੇ ਤੇ ਅਧਿਕਾਰ ਚਲਾ ਰਿਹਾ ਹੈ। ਪਤਾ ਨਹੀਂ ਕਿਉਂ ਪਰਮੇਸ਼ਵਰ ਨੇ ਸਾਹਮਣੇ ਕੰਡੀਸ਼ਨ ਰੱਖੀ ਆ, ਇਹ ਨਾ ਕਰੋ, ਉਹ ਨਾ ਕਰੋ, ਇਹ ਨਾ ਕਰੋ, ਅਤੇ ਮੈਨੂੰ ਕੰਡੀਸ਼ਨ 'ਚ ਕਿਉਂ ਰੱਖਿਆ ਹੋਇਆ ਹੈ? ਕਿ ਮੈਨੂੰ ਖਾਣ ਦੀ ਆਜ਼ਾਦੀ ਨਹੀਂ ਆ? ਕਿ ਇਹਦਾ ਸਵਾਦ ਚੱਖ ਸਕਾਂ ਆਜ਼ਾਦੀ ਨਹੀਂ ਆ? ਤੁਹਾਨੂੰ ਪਤਾ ਬਾਈਬਲ 'ਚ ਕਿਹੜਾ ਪਹਿਲਾ ਫਰੀਡਮ ਫਾਈਟਰ ਹੈ? ਦੱਸੋ। ਇਹੀ ਆ। ਹਾਂ, ਹਵਾ ਫਰੀਡਮ ਫਾਈਟਰ। ਕਾਹਦੇ ਲਈ ਫਰੀਡਮ? ਆਪਣੀ ਮਨਮਰਜ਼ੀਆਂ ਕਰਨ ਦੇ ਲਈ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ, ਅੱਜ ਵੀ ਸਾਡੇ 'ਚ ਚਾਹੋ ਤਾਂ ਫਿਰ ਤੁਸੀਂ ਵੇਖ ਸਕਦੇ ਹੋ। ਮਾਂ ਕਹਿੰਦੀ ਆ, ਬੇਟੀ ਤੂੰ 6 ਵਜੇ ਤੱਕ ਘਰੇ ਆ ਜਾਵੀਂ। ਕਿਉਂ, ਕਾਹਦੇ ਲਈ? ਕਿਉਂ ਕੀ ਹੁੰਦਾ ਹੈ 6 ਵਜੇ ਤੋਂ ਬਾਅਦ ਆਉਣ ਤੇ ਕੀ ਹੋਏਗਾ? ਬੇਟੀ ਤੂੰ ਜਵਾਨ ਆ, 6 ਵਜੇ ਤੋਂ ਬਾਅਦ ਘਰੋਂ ਬਾਹਰ ਰਹਿਣਾ ਠੀਕ ਨਹੀਂ ਆ, ਇਹ ਚੰਗਾ ਨਹੀਂ ਆ। ਬੇਟਾ ਕਾਲਜ ਤੋਂ ਬਾਅਦ ਸਿੱਧਾ ਘਰੇ ਆ ਜਾਵੀਂ। ਡੈਡੀ ਕੀ ਆ ਤੁਸੀਂ ਕੰਡੀਸ਼ਨ ਰੱਖਦੇ ਹੋ, ਟਾਈਮ ਰੱਖਦੇ ਹੋ। ਅੱਜ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਕਾਹਦੇ ਲਈ ਫਾਈਟ ਕਰ ਰਹੇ ਆ ਜਾਣਦੇ ਹੋ? ਜੇ ਮੈਂ ਮਨ ਮਰਜ਼ੀਆਂ ਕਰਾਂ ਤਾਂ ਤੁਹਾਨੂੰ ਕੀ ਤਕਲੀਫ ਆ? ਇਹ ਆ ਫਾਈਟ। ਇਸ ਗੱਲ ਤੇ ਧਿਆਨ ਦਿਓ। ਜਦੋਂ ਇਨਸਾਨ ਆਪਣੀਆਂ ਮਨਮਰਜ਼ੀਆਂ ਕਰਨਾ ਚਾਹੁੰਦਾ ਹੈ, ਉਹ ਆਪਣੇ ਹੱਥੀਂ ਦੁੱਖਾਂ ਨੂੰ ਮੁੱਲ ਲੈਂਦਾ ਹੈ। ਪਰਮੇਸ਼ਵਰ ਨੇ ਇਨਸਾਨ ਨੂੰ ਇਸ ਲਈ ਨਹੀਂ ਬਣਾਇਆ ਕਿ ਉਹ ਆਪਣੀਆਂ ਮਨਮਰਜ਼ੀਆਂ ਕਰੇ। ਪਰਮੇਸ਼ਵਰ ਨੇ ਇਨਸਾਨ ਨੂੰ ਇਸ ਲਈ ਬਣਾਇਆ ਹੈ ਕਿ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲੇ। ਜਦੋਂ ਇੱਕ ਰਿਮੋਟ ਕਾਰ ਨੂੰ ਤਿਆਰ ਕਰਦੇ ਆ ਕਿ ਉਹ ਰਿਮੋਟ ਕਾਰ ਜੇ ਲੈਫਟ ਕਰੋਗੇ ਲੈਫਟ ਜਾਏਗੀ, ਰਾਈਟ ਕਰੋਗੇ ਰਾਈਟ ਜਾਏਗੀ, ਇਸ ਲਈ ਉਸ ਨੂੰ ਬਣਾਇਆ ਹੈ। ਜੇ ਤੁਸੀਂ ਲੈਫਟ ਕਰੋ ਤਾਂ ਉਹ ਰਾਈਟ ਜਾਂਦੀ ਆ, ਰਾਈਟ ਕਰਨ ਦੇ ਅੱਗੇ ਜਾਂਦੀ ਆ, ਇਹ ਤੁਹਾਨੂੰ ਖੁਸ਼ੀ ਨਹੀਂ ਦਿੰਦੀ। ਜਦੋਂ ਪਰਮੇਸ਼ਵਰ ਨੇ ਤੁਹਾਨੂੰ ਅਤੇ ਮੈਨੂੰ ਆਪਣੇ ਪਿਆਰੇ ਪੁੱਤਰ ਦੇ ਲਹੂ ਨਾਲ ਖਰੀਦਿਆ ਹੈ ਤਾਂ ਪਰਮੇਸ਼ਵਰ ਦੀ ਆਗਿਆ ਹੈ ਕਿ ਅਸੀਂ ਉਹਦੇ ਅਧੀਨ ਰਹੀਏ। ਇਹ ਨਹੀਂ ਕਿ ਪਰਮੇਸ਼ਵਰ ਦਾ ਵਿਰੋਧ ਕਰੀਏ। ਹਵਾ ਨੇ ਉਸ ਦਿਨ ਵਿਰੋਧ ਕੀਤਾ।
ਕਿਉਂ? ਕੀ ਹੋਏਗਾ ਉਸ ਫਲ ਨੂੰ ਖਾਣ ਦੇ ਨਾਲ? ਹਵਾ ਤੋਂ ਪੁੱਛਿਆ, ਹਵਾ ਇੱਕ ਗੱਲ ਦੱਸ ਦੇ, ਪਰਮੇਸ਼ਵਰ ਨੇ ਕੀ ਕਿਹਾ? ਕੀ ਕਿਹਾ? ਸਾਰੇ ਫਲ ਖਾ ਸਕਦੇ ਹੋ ਕਿਹਾ? ਹਾਂ, ਫਿਰ ਇੱਕ ਫਲ ਖਾਣ ਤੋਂ ਮਨਾ ਕੀਤਾ, ਤੂੰ ਕਿਉਂ ਖਾਧਾ? ਤੈਨੂੰ ਕੀ ਤਕਲੀਫ ਸੀ? ਸਾਰੇ ਫਲਾਂ ਨੂੰ ਨਾ ਖਾਈ ਕਿਹਾ, ਇੱਕ ਹੀ ਫਲ ਖਾਓ ਕਿਹਾ। ਇਹਦਾ ਅਰਥ ਕੀ ਆ? ਜੇ ਸਾਰੇ ਫਲ ਅੱਖਾਂ ਦੇ ਸਾਹਮਣੇ ਦਿਖਾਈ ਦੇ ਰਿਹਾ ਤਾਂ ਨਾ ਖਾਈ ਕਿਹਾ। ਇੱਕ ਹੀ ਫਲ ਖਾਣ ਲਈ ਕਿਹਾ। ਬ੍ਰੇਕਫਾਸਟ ਵੀ ਉਹੀ, ਲੰਚ ਵਿੱਚ ਵੀ ਉਹੀ, ਡਿਨਰ 'ਚ ਵੀ ਉਹੀ, ਸੋਮ, ਮੰਗਲ, ਬੁੱਧ, ਵੀਰਵਾਰ, ਸ਼ੁੱਕਰ, ਸ਼ਨੀਵਾਰ, ਹਰ ਦਿਨ ਉਹੀ ਫਲ। ਜੇ ਇਸ ਤਰ੍ਹਾਂ ਕਿਹਾ ਹੁੰਦਾ ਤਾਂ ਸੋਚ ਸਕਦੇ ਸੀ। ਸਾਰੇ ਫਲ ਖਾ ਸਕਦੇ ਹੋ, ਸਿਰਫ ਇੱਕ ਫਲ ਮਨਾ ਕੀਤਾ। ਹਵਾ ਨੂੰ ਕੀ ਹੋਇਆ ਜਾਣਦੇ ਹੋ? ਅਸੰਤੁਸ਼ਟੀ। ਕੀ ਹੋਇਆ? ਅਸੰਤੁਸ਼ਟੀ, ਸੰਤੁਸ਼ਟੀ ਨਹੀਂ ਸੀ। ਪਰਮੇਸ਼ਵਰ ਨੇ 99 ਫਲ ਖਾਣ ਦੇ ਲਈ ਕਿਹਾ ਹੈ ਨਾ, ਉਹਦੇ ਨਾਲ ਖਾ ਕੇ ਸੰਤੁਸ਼ਟ ਹੋ ਸਕਦੇ ਆ ਨਾ। ਅਸੰਤੁਸ਼ਟੀ। ਭੈਣੋ ਅਤੇ ਭਰਾਵੋ, ਅੱਜ ਇਨਸਾਨ ਦੇ ਜੀਵਨ ਦੇ ਵਿੱਚ ਇੱਕ ਭਿਆਨਕ ਬਿਮਾਰੀ ਲੱਗੀ ਆ, ਜਾਣਦੇ ਹੋ ਕੀ? ਦੱਸੋ ਕੀ? ਅਸੰਤੁਸ਼ਟੀ। ਜਦ ਤੱਕ ਅਸੰਤੁਸ਼ਟੀ ਤੁਹਾਡੇ 'ਚ ਹੋਵੇਗੀ, ਤੁਸੀਂ ਆਪਣੇ ਜੀਵਨ 'ਚ ਕਦੇ ਵੀ ਖੁਸ਼ ਨਹੀਂ ਰਹਿ ਸਕੋਗੇ। ਦੂਸਰਾ, ਅਸੰਤੁਸ਼ਟੀ ਦਾ ਦੂਸਰਾ ਕਾਰਨ ਕੀ ਆ ਜਾਣਦੇ ਹੋ? ਆਪਣੇ ਆਪ ਦੀ ਤੁਲਨਾ ਦੂਜਿਆਂ ਦੇ ਨਾਲ ਕਰਨਾ, ਇਹ ਗਲਤ ਆ। ਜੇ ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਜੋ ਲੋਕ ਤੁਹਾਡੇ ਨਾਲੋਂ ਮਾੜੇ ਆ ਉਹਨਾਂ ਦੇ ਨਾਲ ਆਪਣੀ ਤੁਲਨਾ ਕਰੋ। ਜਿਹੜੇ ਤੁਹਾਡੇ ਤੋਂ ਉੱਪਰ ਆ, ਜੇ ਉਹਨਾਂ ਨਾਲ ਤੁਲਨਾ ਕਰੋਗੇ ਫਿਰ ਤੁਹਾਨੂੰ ਸੰਤੁਸ਼ਟੀ ਨਹੀਂ ਮਿਲੇਗੀ। ਤੁਹਾਡੀ ਜ਼ਰੂਰਤ ਨੂੰ ਜੋ ਹੈ ਪਰਮੇਸ਼ਵਰ ਪੂਰਾ ਕਰੇਗਾ, ਪਰ ਤੁਹਾਡੀ ਇੱਛਾ ਨੂੰ ਪਰਮੇਸ਼ਵਰ ਬਿਲਕੁਲ ਵੀ ਪੂਰਾ ਨਹੀਂ ਕਰੇਗਾ। ਉਹਨਾਂ ਦੇ ਕੋਲ ਬਾਈਕ ਆ, ਜੇ ਮੇਰੇ ਕੋਲ ਹੋਵੇ ਤਾਂ ਕਿੰਨਾ ਵਧੀਆ ਹੋਏਗਾ, ਮੇਰੇ ਕੋਲ ਹੁੰਦਾ ਤਾਂ ਵਧੀਆ ਹੁੰਦਾ। ਇਹ ਸੋਚ ਤੁਹਾਡੇ ਵਿੱਚ ਕਿੱਥੋਂ ਆਈ? ਉਹਨਾਂ ਨੂੰ ਵੇਖਣ ਤੇ ਆਈ। ਉਹਨਾਂ ਕੋਲ ਬਾਈਕ ਆ, ਮੇਰੇ ਕੋਲ ਵੀ ਉਸੇ ਤਰ੍ਹਾਂ ਹੋਣੀ ਚਾਹੀਦੀ। ਉਹਨਾਂ ਕੋਲ ਕਾਰ ਆ, ਮੇਰੇ ਕੋਲ ਵੀ ਹੋਣੀ ਚਾਹੀਦੀ ਆ। ਉਹਨਾਂ ਕੋਲ 3 ਮੰਜ਼ਿਲਾ ਘਰ ਹੈ, ਮੇਰੇ ਕੋਲ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਯਾਨੀ ਤੁਹਾਡੇ ਮਨ 'ਚ ਜੋ ਇੱਛਾ ਆਈ ਹੈ, ਤੁਹਾਡੀ ਲੋੜ ਦੇ ਅਨੁਸਾਰ ਇੱਛਾ ਆਈ ਹੈ, ਦੂਜਿਆਂ ਨੂੰ ਵੇਖਣ ਤੇ ਆਈ ਹੈ ਜਾਂ ਕਿਸੇ ਹੋਰ ਦੇ ਕਾਰਨ ਆਈ। ਇਸ ਲਈ ਧਿਆਨ ਨਾਲ ਸੁਣੋ, ਦੂਜਿਆਂ ਨੂੰ ਵੇਖਣ ਤੇ ਜੋ ਇੱਛਾ ਆਉਂਦੀ ਆ, ਅਸਲ 'ਚ ਉਹ ਤੁਹਾਡੀ ਲੋੜ ਨਹੀਂ ਆ। ਸਾਡੇ ਮਨ 'ਚ ਜੋ ਇੱਛਾ ਆਉਂਦੀ ਆ, ਦੂਜਿਆਂ ਨੂੰ ਵੇਖਣ ਤੇ ਹੀ ਆਉਂਦੀ ਆ, ਦੂਜਿਆਂ ਨਾਲ ਤੁਲਨਾ ਕਰਨ ਤੇ ਹੀ ਆਉਂਦੀ ਆ। ਤੁਲਨਾ ਨਾ ਕਰੋ, ਦੂਜਿਆਂ ਨਾਲ ਆਪਣੀ ਤੁਲਨਾ ਕਦੇ ਵੀ ਨਾ ਕਰੋ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ, ਜੋ ਤੁਹਾਡੇ ਕੋਲ ਹੈ ਜੇ ਤੁਸੀਂ ਉਹਦੇ ਵਿੱਚ ਸੰਤੁਸ਼ਟ ਨਹੀਂ ਹੋ ਤਾਂ ਧਿਆਨ ਨਾਲ ਸੁਣੋ, ਜੋ ਤੁਹਾਡੇ ਕੋਲ ਹੈ ਜੇ ਅਗਰ ਉਹਦੇ ਵਿੱਚ ਤੁਹਾਨੂੰ ਕੋਈ ਸਬਰ ਨਹੀਂ ਹੈ ਤਾਂ ਜੋ ਇੱਛਾ ਕਰ ਰਹੇ ਉਹਦੀ ਵੀ ਸੰਤੁਸ਼ਟੀ ਤੁਹਾਡੇ ਅੰਦਰ ਨਹੀਂ ਹੋਏਗੀ।
ਜੋ ਪਤਨੀ ਦੇ ਕੋਲ ਪਤੀ ਹੈ ਜਾਂ ਪਤੀ ਦੇ ਕੋਲ ਪਤਨੀ ਆ, ਅਗਰ ਉਹਦੇ ਨਾਲ ਰਹੋਗੇ ਤਾਂ ਜੋ ਇੱਛਾ ਕਰੋਗੇ ਉਹਦੇ 'ਚ ਆਨੰਦ ਮਿਲੇਗਾ। ਸੰਤੁਸ਼ਟੀ ਨਾ ਹੋਣ ਤੇ ਹੀ ਤੁਸੀਂ ਆਪਣੀ ਖੁਸ਼ੀ ਨੂੰ ਗਵਾ ਲੈਂਦੇ ਹੋ। ਇਸ ਲਈ ਇਹ ਫੈਸਲਾ ਕਰੋ, ਪ੍ਰਭੂ ਮੇਰੇ ਕੋਲ ਜੋ ਕੁਝ ਵੀ ਆ ਉਹਦੇ 'ਚ ਸੰਤੁਸ਼ਟ ਰਵਾਂਗਾ। ਅਸੰਤੁਸ਼ਟੀ ਨਾਮ ਦੇ ਚੋਰ ਨੂੰ ਸ਼ੈਤਾਨ ਭੇਜੇਗਾ। ਤੁਹਾਡੇ ਜੀਵਨ 'ਚ ਉਹ ਕਿਸੇ ਤਰ੍ਹਾਂ ਦਾ ਆਨੰਦ ਮਾਣਨ ਨਹੀਂ ਦੇਵੇਗਾ, ਕਿਸੇ ਹੋਰ ਚੀਜ਼ ਦੀ ਇੱਛਾ ਮਨ 'ਚ ਪਾਵੇਗਾ। ਜੋ ਹੈ ਉਹਦਾ ਆਨੰਦ ਨਾ ਮਾਣ ਸਕੋ। ਜੋ ਤੁਸੀਂ ਚਾਹਿਆ ਉਸ ਨੂੰ ਕਰਨ ਲਈ ਮਨ 'ਚ ਇੱਛਾ ਪਾਏਗਾ। ਜੋ ਚਾਹਿਆ ਉਸ ਨੂੰ ਪਾਉਣ ਤੋਂ ਬਾਅਦ ਵੀ ਤੁਹਾਡੇ ਵਿੱਚ ਸੰਤੁਸ਼ਟੀ ਨਹੀਂ ਰਹੇਗੀ। ਖਬਰਦਾਰ, ਜਿਨ੍ਹਾਂ 'ਚ ਅਸੰਤੁਸ਼ਟੀ ਹੁੰਦੀ ਆ ਉਹ ਖੁਸ਼ ਨਹੀਂ ਰਹਿ ਸਕਦੇ। ਤੀਸਰਾ, ਈਰਖਾ। ਜਿਨ੍ਹਾਂ 'ਚ ਹੁੰਦੀ ਆ ਉਹ ਖੁਸ਼ ਨਹੀਂ ਰਹਿ ਸਕਦੇ। ਈਰਖਾ ਯਾਨੇ ਸਾਹਮਣੇ ਵਾਲਾ ਜੇ ਤਰੱਕੀ ਕਰੇ ਤਾਂ ਦੇਖਣ ਨਾ ਵਾਲਾ ਸੁਭਾਅ, ਜੇ ਸਾਹਮਣੇ ਵਾਲਾ ਖੁਸ਼ ਹੈ ਤਾਂ ਬਰਦਾਸ਼ਤ ਨਾ ਕਰਨ ਵਾਲਾ ਸੁਭਾਅ, ਜੇ ਸਾਹਮਣੇ ਵਾਲਾ ਜਿੱਤੇ ਤਾਂ ਉਸ ਨੂੰ ਬਰਦਾਸ਼ਤ ਨਾ ਕਰਨ ਵਾਲਾ ਸੁਭਾਅ, ਸਾਹਮਣੇ ਵਾਲਾ ਜੇ ਆਪਣੇ ਜੀਵਨ 'ਚ ਖੁਸ਼ ਹੈ ਤਾਂ ਸਹਿਣ ਨਾ ਪਾਉਣ ਵਾਲਾ ਸੁਭਾਅ। ਉਹਦੇ ਨਾਲ ਕੀ ਹੁੰਦਾ ਹੈ? ਤੁਹਾਡਾ ਹੀ ਨੁਕਸਾਨ ਹੁੰਦਾ ਹੈ। ਈਰਖਾ ਨਾਲ ਕਦੇ ਵੀ ਤੁਹਾਡਾ ਭਲਾ ਨਹੀਂ ਹੋ ਸਕਦਾ। ਉਸ ਦਿਨ ਗੋਲੀਅਤ ਨੇ ਇਜ਼ਰਾਈਲੀਆਂ ਨੂੰ ਕਹਿ ਕੇ ਲਲਕਾਰਿਆ। ਕੀ ਕਹਿ ਕੇ ਲਲਕਾਰਿਆ ਜਾਣਦੇ ਹੋ? ਤੁਹਾਡਾ ਦੇਸ਼ ਤੇ ਸਾਡਾ ਦੇਸ਼ ਆਪਸ 'ਚ ਲੜੇ ਅਤੇ ਬਹੁਤ ਸਾਰੇ ਲੋਕ ਮਰੇ, ਇਸ ਤਰ੍ਹਾਂ ਕਿਉਂ? ਫਲਿਸਤੀਆਂ ਦੇ ਵੱਲੋਂ ਮੈਂ ਆਉਂਦਾ ਹਾਂ ਤੇ ਤੁਹਾਡੇ ਦੇਸ਼ ਦੇ ਵੱਲੋਂ ਇੱਕ ਨੂੰ ਭੇਜੋ, ਆਪਾਂ ਦੋਨੇ ਲੜਾਂਗੇ। ਅਗਰ ਮੈਂ ਹਾਰਾਂਗਾ ਸਾਡਾ ਦੇਸ਼ ਤੁਹਾਡਾ ਗੁਲਾਮ ਹੋਏਗਾ, ਜੇ ਤੁਹਾਡਾ ਵਿਅਕਤੀ ਹਾਰੇਗਾ ਤੁਹਾਡਾ ਦੇਸ਼ ਸਾਡਾ ਗੁਲਾਮ ਹੋ ਜਾਵੇਗਾ। 40 ਦਿਨਾਂ ਤੱਕ ਉਹ ਗੋਲੀਅਤ ਲਲਕਾਰਦਾ ਰਿਹਾ, ਕੋਈ ਵੀ ਅੱਗੇ ਨਹੀਂ ਆਇਆ। ਪਿਆਰਿਓ, ਜੋ ਸ਼ਾਉਲ ਆ ਬੜਾ ਲੰਬਾ ਸੀ। ਸਾਰੇ ਇਜ਼ਰਾਈਲੀਆਂ ਦੇ ਨਾਲੋਂ ਸ਼ਾਉਲ ਬਹੁਤ ਹੀ ਲੰਬਾ ਵਿਅਕਤੀ ਸੀ ਅਤੇ ਲਿਖਿਆ ਬਾਕੀ ਸਾਰੇ ਲੋਕ ਸ਼ਾਉਲ ਦੇ ਮੋਢੇ ਤੱਕ ਆਉਂਦੇ ਸੀ। ਇੰਨਾ ਉੱਚਾ ਸ਼ਾਉਲ ਵੀ ਡਰ ਗਿਆ। 40 ਦਿਨਾਂ ਤੱਕ ਉਹਦੀ ਲਲਕਾਰ ਦਾ ਕੋਈ ਸਾਹਮਣਾ ਨਾ ਕਰ ਸਕਿਆ। ਸਾਰੇ ਥਰਥਰਾ ਰਹੇ ਸੀ, ਪਤਾ ਨਹੀਂ ਕਦੋਂ ਅਚਾਨਕ ਸਾਡੇ ਤੇ ਹਮਲਾ ਕਰਕੇ ਸਾਨੂੰ ਗੁਲਾਮ ਬਣਾ ਕੇ ਲੈ ਜਾਵੇਗਾ। ਐਸੇ ਸਮੇਂ ਤੇ ਯੁੱਧ ਦੇ ਮੈਦਾਨ ਵਿੱਚ ਦਾਊਦ ਗਿਆ, ਗੋਲੀਅਤ ਦੀ ਲਲਕਾਰ ਨੂੰ ਸੁਣਿਆ, ਸੁਣ ਕੇ ਕਿਹਾ, ਇਹ ਜਿਹੜਾ ਖਤਨਾ ਰਹਿਤ ਹੈ ਸੈਨਾਵਾਂ ਦੇ ਯਹੋਵਾ ਨੂੰ ਲਲਕਾਰ ਸਕੇ, ਇਹਦੀ ਕੀ ਔਕਾਤ ਹੈ? ਤੂੰ ਤਲਵਾਰ ਅਤੇ ਬਰਛੀ ਲੈ ਕੇ ਆ ਰਿਹਾ ਹੈ, ਲੇਕਿਨ ਮੈਂ ਸੈਨਾਵਾਂ ਦੇ ਯਹੋਵਾ ਦੇ ਨਾਮ ਦੇ ਵਿੱਚ ਆ ਰਿਹਾ ਹਾਂ। ਯੁੱਧ ਯਹੋਵਾ ਦਾ ਹੈ। ਇਸ ਤਰ੍ਹਾਂ ਕਹਿੰਦੇ ਹੋਏ 5 ਪੱਥਰ ਲਏ ਅਤੇ ਗੋਫਨ ਵੀ ਲਿਆ, ਯਹੋਵਾ ਦੇ ਨਾਮ 'ਚ ਗਿਆ। ਪਿਆਰਿਓ, ਪਿਆਰਿਓ, ਉਹਨਾਂ ਦਿਨਾਂ ਦੇ ਵਿੱਚ ਦਾਊਦ ਜਵਾਨ ਸੀ।
ਇਸ ਤੋਂ ਪਹਿਲਾਂ ਹੀ ਸ਼ਾਉਲ ਨੇ ਕਿਹਾ ਕਿ ਤੈਨੂੰ ਸਮਝ ਨਹੀਂ ਆ ਰਿਹਾ ਹੈ, ਕਹਿ ਰਿਹਾ ਤੂੰ ਉਸ ਨੂੰ ਮਾਰ ਦੇਂਗਾ, ਉਹ ਜਨਮ ਤੋਂ ਹੀ ਯੋਧਾ ਹੈ, ਲੜਾਈ 'ਚ ਮਾਹਰ ਹੈ, ਔਰ ਤੂੰ ਤਾਂ ਚਰਵਾਹਾ ਹੈ। ਕਹਿ ਰਿਹਾ ਤੂੰ ਜਾਏਂਗਾ, ਤੈਨੂੰ ਇੱਕ ਹੀ ਮਾਰ 'ਚ ਮਾਰ ਦੇਗਾ। ਪਰ ਦਾਊਦ ਕਹਿਣ ਲੱਗਾ, ਮੇਰਾ ਪਰਮੇਸ਼ਵਰ ਮੇਰੇ ਨਾਲ ਹੈ, ਜਿਹਨੇ ਬੀਤੇ ਸਮੇਂ 'ਚ ਮੈਨੂੰ ਜਿੱਤ ਦਿੱਤੀ, ਹੁਣ ਵੀ ਮੈਨੂੰ ਜਿੱਤ ਦੇਗਾ, ਤੁਸੀਂ ਵਿਸ਼ਵਾਸ ਕਰੋ। ਠੀਕ ਹੈ, ਜਾ ਬਾਬੂ, ਜਾ ਜਾ, ਮਰੇਗਾ ਤਾਂ ਇਹੀ ਮਰੇਗਾ। ਸ਼ਾਉਲ ਦੀ ਐਸੀ ਸੋਚ ਸੀ। ਦਾਊਦ ਗਿਆ ਪਿਆਰਿਓ, ਇੱਕ ਹੀ ਮਾਰ ਨਾਲ, ਇੱਕ ਹੀ ਪੱਥਰ ਨਾਲ ਗੋਲੀਅਤ ਨੂੰ ਥੱਲੇ ਸੁੱਟ ਦਿੱਤਾ। ਗੋਲੀਅਤ ਦੀ ਤਲਵਾਰ ਨੂੰ ਲੈ ਕੇ ਉਹਦੇ ਸਿਰ ਨੂੰ ਕੱਟ ਦਿੱਤਾ। ਉਸਨੇ ਤਲਵਾਰ ਲਈ ਅਤੇ ਸਿਰ ਹੱਥ ਵਿੱਚ ਲਿਆ, ਦੇਸ਼ ਵਿੱਚ ਆ ਗਿਆ। ਉਸਨੇ ਸਾਰੇ ਦੇਸ਼ ਨੂੰ ਆਪਣੀ ਦਲੇਰੀ ਦੇ ਨਾਲ ਜਾਨ ਦੀ ਬਾਜੀ ਲਾ ਕੇ ਬਚਾਇਆ। ਇੱਕ ਗੱਲ ਸਾਰੇ ਦੇਸ਼ 'ਚ ਫੈਲ ਗਈ। ਲੜਾਈ ਦੇ ਮੈਦਾਨ ਵਿੱਚੋਂ ਦਾਊਦ ਤੇ ਸ਼ਾਉਲ ਜਦ ਸੈਨਾ ਵਾਪਸ ਆ ਰਹੀ ਸੀ, ਸਾਰੇ ਲੋਕ ਇਕੱਠੇ ਹੋ ਕੇ ਰੋਡ ਦੇ ਉੱਪਰ ਖੁਸ਼ੀ ਨਾਲ ਗੀਤ ਗਾ ਰਹੇ ਸੀ। ਉਹ ਗੀਤ ਕੀ ਸੀ? ਸ਼ਮੂਏਲ ਦੀ ਪਹਿਲੀ ਕਿਤਾਬ 18ਵਾਂ ਅਧਿਆਇ 6ਵੇਂ ਵਚਨ ਤੋਂ, ਜਦ ਦਾਊਦ ਉਸ ਫਲਿਸਤੀ ਨੂੰ ਮਾਰ ਕੇ ਮੁੜ ਰਿਹਾ ਸੀ ਅਤੇ ਉਹ ਸਾਰੇ ਲੋਕ ਵੀ ਆ ਰਹੇ ਸੀ, ਤਦ ਸਾਰੇ ਇਜ਼ਰਾਈਲੀ ਨਗਰਾਂ ਵਿੱਚੋਂ ਔਰਤਾਂ ਡਫ ਅਤੇ ਤਿਰਕੋਨੇ ਬਾਜੇ ਲਏ ਹੋਏ ਆਨੰਦ ਨਾਲ ਗਾਉਂਦੀਆਂ ਤੇ ਨੱਚਦੀਆਂ ਹੋਈਆਂ ਸ਼ਾਉਲ ਰਾਜੇ ਦੇ ਸਵਾਗਤ 'ਚ ਨਿਕਲੀਆਂ ਅਤੇ ਉਹ ਔਰਤਾਂ ਨੱਚਦੀਆਂ ਹੋਈਆਂ ਇੱਕ ਦੂਜੇ ਸਾਹਮਣੇ ਇਹ ਗਾ ਰਹੀਆਂ ਸੀ, ਸ਼ਾਉਲ ਨੇ ਤਾਂ ਹਜ਼ਾਰਾਂ ਨੂੰ ਅਤੇ ਦਾਊਦ ਨੇ ਲੱਖਾਂ ਨੂੰ ਮਾਰਿਆ ਹੈ। ਅਤੇ ਸ਼ਾਉਲ ਗੁੱਸੇ 'ਚ ਆ ਗਿਆ, ਉਸ ਨੂੰ ਇਹ ਗੱਲ ਮਾੜੀ ਲੱਗੀ ਅਤੇ ਉਹ ਕਹਿਣ ਲੱਗਾ, ਉਹਨਾਂ ਨੇ ਦਾਊਦ ਦੇ ਲਈ ਤਾਂ ਲੱਖਾਂ ਅਤੇ ਮੇਰੇ ਲਈ ਹਜ਼ਾਰਾਂ ਹੀ ਕਹੇ ਆ, ਇਸ ਲਈ ਹੁਣ ਰਾਜ ਨੂੰ ਛੱਡ ਉਸ ਨੂੰ ਕੀ ਮਿਲਣਾ ਬਾਕੀ ਆ। ਉਸ ਦਿਨ ਤੋਂ ਸ਼ਾਉਲ ਦਾਊਦ ਦੀ ਤਾਕ 'ਚ ਲੱਗਿਆ ਰਿਹਾ। ਵੈਰ! ਦਾਊਦ ਨੇ ਲੱਖਾਂ ਨੂੰ ਅਤੇ ਸ਼ਾਉਲ ਨੇ ਹਜ਼ਾਰਾਂ ਦੁਸ਼ਮਣਾਂ ਨੂੰ ਮਾਰਿਆ। ਅਸਲ 'ਚ ਸ਼ਾਉਲ ਨੇ ਕਿਸੇ ਨੂੰ ਨਹੀਂ ਮਾਰਿਆ ਸੀ। ਮਾਰਿਆ ਕਿੰਨੇ ਸੀ? ਦਾਊਦ ਨੇ। ਜੇ ਦੇਸ਼ ਬਚਾਇਆ ਗਿਆ ਹੈ ਤਾਂ ਦਾਊਦ ਦੇ ਕਾਰਨ। ਅੱਜ ਸਾਰੇ ਜੇ ਜਿੱਤ ਦੀ ਖੁਸ਼ੀ ਮਨਾ ਰਹੇ ਹੈ ਤਾਂ ਦਾਊਦ ਜਾਨ ਦਾਅ ਤੇ ਲਾ ਕੇ ਲੜਿਆ। ਅਗਰ ਉਸ ਦਿਨ ਗੋਲੀਅਤ ਨੇ ਦਾਊਦ ਨੂੰ ਮਾਰ ਦਿੱਤਾ ਹੁੰਦਾ ਤਾਂ ਉਸਨੇ ਮਰ ਜਾਣਾ ਸੀ, ਪਰ ਦਾਊਦ ਦਾ ਪਰਮੇਸ਼ਵਰ ਤੇ ਵਿਸ਼ਵਾਸ ਸੀ, ਇਸ ਲਈ ਉਹ ਅੱਗੇ ਗਿਆ, ਜਿੱਤ ਹਾਸਲ ਕੀਤੀ ਅਤੇ ਸਾਰਾ ਦੇਸ਼ ਖੁਸ਼ੀਆਂ ਮਨਾ ਰਿਹਾ ਸੀ। ਦਾਊਦ ਨੇ ਲੱਖਾਂ ਨੂੰ ਮਾਰਿਆ ਅਤੇ ਸ਼ਾਉਲ ਨੇ ਹਜ਼ਾਰਾਂ ਨੂੰ ਮਾਰਿਆ। ਹੋ ਜਦ ਕਹਿ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਗੀਤਾਂ ਨੂੰ ਰੋਕ ਕੇ ਕਿਹਾ, ਰੁਕੋ ਰੁਕੋ, ਮੈਂ ਕਿਸੇ ਨੂੰ ਨਹੀਂ ਮਾਰਿਆ, ਇਹ ਦਾਊਦ ਨੇ ਹੀ ਜਾਨ ਦੀ ਬਾਜੀ ਲਾ ਕੇ ਗੋਲੀਅਤ ਨੂੰ ਮਾਰਿਆ। ਸ਼ਾਬਾਸ਼ੀ ਦਾ ਅਤੇ ਤੁਹਾਡੀ ਵਡਿਆਈ ਦਾ ਹੱਕਦਾਰ ਦਾਊਦ ਹੀ ਹੈ। ਜੇ ਸ਼ਾਉਲ ਨੇ ਕਿਹਾ ਹੁੰਦਾ ਤਾਂ ਚੰਗੀ ਆਤਮਿਕਤਾ ਹੋਣੀ ਸੀ। ਦਾਊਦ ਨੇ ਲੱਖਾਂ ਨੂੰ, ਸ਼ਾਉਲ ਨੇ ਹਜ਼ਾਰਾਂ ਦੁਸ਼ਮਣਾਂ ਨੂੰ ਮਾਰਿਆ। ਓਹੋ, ਜਦ ਕਹਿ ਰਹੇ ਸੀ, ਸ਼ਾਉਲ ਨੇ ਇੱਕ ਵਾਰ ਦਾਊਦ ਨੂੰ ਇਸ ਤਰ੍ਹਾਂ ਵੇਖਿਆ।
ਬਸ ਇਹੀ। ਉਸ ਦਿਨ ਤੋਂ ਸ਼ਾਉਲ ਵੈਰ ਅਤੇ ਸਾੜਾ ਕਰਨ ਲੱਗਾ। ਈਰਖਾ ਨਾਲ ਭਰੇ ਹੋਏ ਸ਼ਾਉਲ ਨੇ ਕੀ ਕੀਤਾ ਜਾਣਦੇ ਹੋ? ਦਾਊਦ ਨੂੰ ਮਾਰਨਾ ਹੈ, ਮਾਰਨਾ ਹੈ। ਪਿਆਰੇ, ਪਰਮੇਸ਼ਵਰ ਨੇ ਰਾਜੇ ਦੀ ਪੋਸਟ ਦਿੱਤੀ, ਖੁਸ਼ ਰਹਿਣਾ ਚਾਹੀਦਾ ਸੀ ਨਾ? ਪਰਮੇਸ਼ਵਰ ਨੇ ਉਸ ਨੂੰ ਰਾਜ ਦਿੱਤਾ, ਰਾਜ ਕਰਨਾ ਚਾਹੀਦਾ ਸੀ ਨਾ? ਪੋਸਟ ਨੂੰ ਸਾਈਡ ਤੇ ਰੱਖਦਾ, ਅਧਿਕਾਰ ਨੂੰ ਸਾਈਡ ਤੇ ਰੱਖਦਾ, ਆਪਣੇ ਰਾਜ ਨੂੰ ਸਾਈਡ ਤੇ ਰੱਖਦਾ, ਬਸ ਸਾਰਿਆਂ ਨੂੰ ਇੱਕ ਹੀ ਕੰਮ ਤੇ ਲਾ ਦਿੱਤਾ। ਦਾਊਦ ਜਿੱਥੇ ਵੀ ਦਿਖਾਈ ਦੇ ਉੱਥੇ ਹੀ ਉਸ ਨੂੰ ਮਾਰ ਦਿਓ। ਬਸ ਇਹੀ ਕੰਮ। ਕੀ ਦਾਊਦ ਨੂੰ ਮਾਰ ਪਾਇਆ? ਕੀ ਦਾਊਦ ਮਿਲਿਆ? ਧਿਆਨ ਨਾਲ ਸੁਣੋ, ਸ਼ਾਉਲ ਵੈਰ ਦੇ ਕਾਰਨ ਪਰਮੇਸ਼ਵਰ ਤੋਂ ਦੂਰ ਹੋਇਆ। ਸ਼ਾਉਲ ਈਰਖਾ ਦੇ ਕਾਰਨ ਦਾਊਦ ਨੂੰ ਗਵਾ ਲਿਆ। ਸ਼ਾਉਲ ਨੇ ਈਰਖਾ ਦੇ ਕਾਰਨ ਪਰਮੇਸ਼ਵਰ ਦੇ ਸੇਵਕ ਸ਼ੈਮੂਅਲ ਨੂੰ ਵੀ ਗਵਾ ਲਿਆ। ਸ਼ਾਉਲ ਨੇ ਆਪਣੀ ਈਰਖਾ ਦੇ ਕਾਰਨ ਉਹਦੇ ਵੱਲੋਂ ਪ੍ਰਾਰਥਨਾ ਕਰਨ ਵਾਲੇ ਪਰਮੇਸ਼ਵਰ ਦੇ ਸੇਵਕ ਨੂੰ, ਉਹਦੇ ਵੱਲੋਂ ਯੁੱਧ ਕਰਨ ਵਾਲੇ ਦਾਊਦ ਨੂੰ ਗਵਾ ਕੇ, ਪਰਮੇਸ਼ਵਰ ਨੂੰ ਆਪਣੇ ਤੋਂ ਦੂਰ ਕਰਕੇ, ਅਚਾਨਕ ਜਦ ਦੁਸ਼ਮਣਾਂ ਨੇ ਹਮਲਾ ਕੀਤਾ, ਯੁੱਧ ਵਿੱਚ ਗਿਆ ਅਤੇ ਅਚਾਨਕ ਆਪਣੇ ਸਾਰੇ ਬੱਚਿਆਂ ਨੂੰ ਗਵਾ ਲਿਆ, ਆਪਣੀ ਤਲਵਾਰ ਨਾਲ ਆਪਣੇ ਆਪ ਨੂੰ ਮਾਰ ਲਿਆ। ਉਹੀ ਜੇ ਦਾਊਦ ਹੁੰਦਾ ਤਾਂ ਸ਼ਾਉਲ ਨੇ ਯੁੱਧ ਵਿੱਚ ਨਹੀਂ ਜਾਣਾ ਸੀ। ਦਾਊਦ ਨੇ ਹੀ ਜਾ ਕੇ ਯੁੱਧ ਕਰਕੇ ਦੇਸ਼ ਨੂੰ ਬਚਾ ਲੈਣਾ ਸੀ, ਪਰ ਸਾੜਾ ਜਿਹਦੇ ਨਾਲ ਸ਼ਾਉਲ ਮਰ ਗਿਆ। ਮੇਰੇ ਭਰਾਵੋ ਅਤੇ ਭੈਣੋ, ਤੁਹਾਡੇ ਜੀਵਨ 'ਚ ਤੁਹਾਡੇ ਆਲੇ ਦੁਆਲੇ ਦੇ ਲੋਕ ਕੁਝ ਵੀ ਹੋਵੇ, ਚਾਹੇ ਜੋ ਤਰੱਕੀ ਕਰ ਰਹੇ ਆ ਜਾਂ ਆਸ਼ੀਸ਼ ਪਾ ਰਹੇ ਆ ਜਾਂ ਅਧਿਕਾਰ ਪਾ ਰਹੇ ਆ ਜਾਂ ਉਚਾਈਆਂ ਤੇ ਉੱਡ ਰਹੇ ਆ, ਪੂਰੇ ਦਿਲ ਤੋਂ ਉਹਨਾਂ ਦਾ ਸਵਾਗਤ ਕਰੋ। ਬਸ ਇਹੀ, ਈਰਖਾ ਨੂੰ ਜਗ੍ਹਾ ਨਾ ਦਿਓ। ਜੇ ਵੱਡੀ ਭੈਣ ਵਧੀਆ ਤਰੀਕੇ ਨਾਲ ਪੜ੍ਹੇ, ਛੋਟੀ ਭੈਣ ਸਾੜਾ ਕਰਦੀ ਆ। ਵੱਡਾ ਭਰਾ ਵਧੀਆ ਪੜ੍ਹੇ, ਛੋਟੇ ਭਰਾ ਨੂੰ ਸਾੜਾ। ਵੱਡੀ ਭੈਣ ਨੂੰ ਰਿਸ਼ਤਾ ਮਿਲਣ ਤੇ ਛੋਟੀ ਭੈਣ ਨੂੰ ਸਾੜਾ। ਵੱਡੇ ਭਰਾ ਨੂੰ ਪ੍ਰਮੋਸ਼ਨ ਮਿਲਣ ਤੇ ਛੋਟੇ ਭਰਾ ਨੂੰ ਸਾੜਾ। ਵੱਡੀ ਭੈਣ ਨੇ ਜੇ ਮਕਾਨ ਖਰੀਦ ਲਿਆ ਹੈ ਤਾਂ ਛੋਟੀ ਭੈਣ ਨੂੰ ਸਾੜਾ। ਘਰ ਦੇ ਭੈਣ ਭਰਾਵਾਂ ਦੇ ਵਿਚਕਾਰ ਹੀ ਈਰਖਾ ਹੈ। ਕੋਈ ਸਾਡੇ ਵਿਚਕਾਰ ਈਰਖਾ ਕਰਨ ਵਾਲਾ? ਈਰਖਾ ਨਾਲ ਤੁਹਾਡਾ ਹੀ ਨੁਕਸਾਨ ਹੋ ਜਾਵੇਗਾ। ਤੁਸੀਂ ਖੁਸ਼ ਨਾ ਰਹੋ, ਸ਼ੈਤਾਨ ਇੱਕ ਚੋਰ ਨੂੰ ਭੇਜੇਗਾ। ਉਹ ਚੋਰ ਕੌਣ ਆ ਜਾਣਦੇ ਹੋ? ਈਰਖਾ। ਹਾਬਲ ਦੇ ਪ੍ਰਤੀ ਈਰਖਾ ਦੇ ਕਾਰਨ ਕੈਨ ਨੇ ਕੀ ਕੀਤਾ ਜਾਣਦੇ ਹੋ? ਹਾਬਲ ਨੂੰ ਮਾਰ ਦਿੱਤਾ। ਆਖਰ ਚ ਕੈਨ ਨੂੰ ਕੀ ਮਿਲਿਆ? ਸਜ਼ਾ। ਸਜ਼ਾ ਕੀ ਸੀ? ਭਗੌੜਾ ਹੋ ਗਿਆ। ਕੋਈ ਵੀ ਮਕਸਦ ਜਾਂ ਫਿਰ ਕੋਈ ਵੀ ਲਕਸ਼ ਜਾਂ ਫਿਰ ਕੁਝ ਵੀ ਨਾ ਹੋਣ ਦੇ ਕਾਰਨ ਐਸੇ ਹਾਲਾਤਾਂ 'ਚ ਆ ਗਿਆ। ਤੁਹਾਡੇ ਜੀਵਨ ਦਾ ਜੋ ਵੀ ਮਕਸਦ ਅਤੇ ਲਕਸ਼ ਆ, ਤੁਹਾਡੇ ਤੋਂ ਦੂਰ ਕਰ ਦਿੰਦਾ ਹੈ, ਤੁਹਾਡੀ ਜਾਣ ਪਹਿਚਾਨ ਨੂੰ ਖਤਮ ਕਰ ਦਿੰਦਾ ਹੈ। ਤੁਸੀਂ ਖੁਸ਼ ਨਾ ਰਹਿ ਸਕੋ, ਸ਼ੈਤਾਨ ਅਸੰਤੁਸ਼ਟੀ ਦੇ ਚੋਰ ਨੂੰ ਭੇਜਦਾ ਹੈ। ਤੁਸੀਂ ਖੁਸ਼ ਨਾ ਰਹਿ ਸਕੋ, ਸ਼ੈਤਾਨ ਸਾੜੇ ਰੂਪੀ ਚੋਰ ਨੂੰ ਤੁਹਾਡੇ ਕੋਲ ਭੇਜਦਾ ਹੈ।
ਤੁਹਾਡੀ ਖੁਸ਼ੀ ਨੂੰ ਚੋਰੀ ਕਰਨ ਵਾਲਾ ਤੀਸਰਾ ਚੋਰ ਕਿਹੜਾ ਜਾਣਦੇ ਹੋ? ਲਾਲਚ। ਉਹ ਕੀ ਆ? ਆਸ ਗਲਤ ਨਹੀਂ ਆ, ਪਰ ਲਾਲਚ ਗਲਤ ਆ। ਆਸ ਕੀ ਹੈ ਜਾਣਦੇ ਹੋ? ਜੋ ਤੁਸੀਂ ਮਿਹਨਤ ਦੇ ਨਾਲ ਕਮਾਇਆ ਹੈ। ਮੈਂ ਮਿਹਨਤ ਕੀਤੀ, ਚੰਗੀ ਨੌਕਰੀ ਮਿਲਣਾ ਆਸ ਹੈ। ਮੈਂ ਮਿਹਨਤ ਕੀਤੀ ਹੈ, ਚੰਗੇ ਨੰਬਰ ਮਿਲਣੇ ਆਸ ਆ। ਮੈਂ ਮਿਹਨਤ ਕੀਤੀ ਹੈ, ਮਕਾਨ ਖਰੀਦਣਾ ਹੈ ਆਸ। ਮੈਂ ਮਿਹਨਤ ਕੀਤੀ ਹੈ, ਬਾਈਕ ਖਰੀਦਣੀ ਹੈ ਆਸ। ਜਿਹਦੇ ਲਈ ਤੁਸੀਂ ਮਿਹਨਤ ਕੀਤੀ, ਜੇ ਉਹ ਪਾਉਣਾ ਹੈ ਤਾਂ ਇਹ ਆਸ ਕਰਨਾ ਗਲਤ ਨਹੀਂ ਆ। ਕਿਸੇ ਵੀ ਤਰੀਕੇ ਨਾਲ ਉਹਦੀ ਬਾਈਕ ਨੂੰ ਚੋਰੀ ਕਰਨਾ ਹੈ ਅਤੇ ਉਹ ਚੀਜ਼ ਮੇਰੀ ਹੋਣੀ ਚਾਹੀਦੀ ਆ। ਇਹ ਸੋਚ ਲਾਲਚ ਆ। ਇਸ ਨੂੰ ਅਸੀਂ ਬਾਈਬਲ 'ਚ ਵੇਖਦੇ ਆ ਕਿ ਤੂੰ ਆਪਣੇ ਗੁਆਂਢੀ ਦੇ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਕਰਨਾ। ਇਹ ਲਾਲਚ ਆ, ਬੁਰੀ ਲਾਲਸਾ ਜੋ ਤੁਹਾਡਾ ਉਹਦੇ 'ਚ ਹੀ ਸਬਰ ਕਰੋ। ਦੂਜਿਆਂ ਦੀ ਚੀਜ਼ ਦਾ ਲਾਲਚ ਕਿਉਂ ਕਰਦੇ ਹੋ? ਹੁਣ ਧਿਆਨ ਨਾਲ ਸੁਣੋ। ਬਾਈਬਲ 'ਚ ਇੱਕ ਇਨਸਾਨ ਨੇ ਆਪਣੇ ਗੁਆਂਢੀ ਦੀ ਔਰਤ ਦਾ ਲਾਲਚ ਕੀਤਾ। ਉਹ ਕੌਣ ਆ ਜਾਣਦੇ ਹੋ? ਦਾਊਦ। ਗੁਆਂਢੀ ਦੀ ਔਰਤ ਦਾ ਲਾਲਚ ਕੀਤਾ, ਜਾਣਦੇ ਹੋ? ਜਿਹਦੇ ਕਾਰਨ ਦਾਊਦ ਨੇ ਕੀ ਗਵਾਇਆ ਜਾਣਦੇ ਹੋ? ਆਪਣੇ ਚਾਰ ਪੁੱਤਰਾਂ ਨੂੰ ਗਵਾਇਆ ਪਿਆਰਿਓ। ਪੜੋਸੀ ਦੀ ਪਤਨੀ ਦਾ ਜਿੰਨੇ ਲਾਲਚ ਕੀਤਾ, ਦਾਊਦ ਨੇ ਆਪਣੇ ਚਾਰ ਪੁੱਤਰਾਂ ਨੂੰ ਗਵਾ ਲਿਆ। ਗਹੇਜੀ ਨੇ ਸੋਨੇ ਅਤੇ ਚਾਂਦੀ ਅਤੇ ਕੱਪੜਿਆਂ ਦਾ ਲਾਲਚ ਕੀਤਾ। ਉਸਨੇ ਆਪਣੇ ਜੀਵਨ 'ਚ ਕੀ ਗਵਾ ਲਿਆ? ਆਪਣੀ ਸਿਹਤ ਬਰਬਾਦ ਕਰ ਲਈ, ਕੋੜ੍ਹ ਮੁੱਲ ਲੈ ਲਿਆ। ਪਿਆਰਿਓ, ਪਰਮੇਸ਼ਵਰ ਨੇ ਮੂਸਾ ਨੂੰ ਨਬੀ ਦੇ ਤੌਰ ਤੇ ਚੁਣਿਆ, ਅਗੂਏ ਦੇ ਤੌਰ ਤੇ ਚੁਣਿਆ। ਪਤਾ ਨਹੀਂ ਕੀ ਹੋਇਆ, ਇਸ ਨੂੰ ਵੇਖ ਕੇ ਮਰੀਅਮ ਅਤੇ ਹਾਰੂਨ ਦੇ ਮਨ ਵਿੱਚ ਸਾੜਾ ਆ ਗਿਆ ਅਤੇ ਇੰਨਾ ਹੀ ਨਹੀਂ, ਲਾਲਚ ਆਇਆ ਕਿ ਪਰਮੇਸ਼ਵਰ ਸਾਡੇ ਨਾਲ ਗੱਲ ਨਹੀਂ ਕਰ ਸਕਦਾ, ਕਿ ਪਰਮੇਸ਼ਵਰ ਨੇ ਸਾਨੂੰ ਨਹੀਂ ਚੁਣਿਆ, ਇਹ ਸਿਰਫ ਤੇਰੀ ਹੀ ਪੋਸਟ ਆ, ਕਿ ਤੂੰ ਹੀ ਇਹਦਾ ਮਾਲਕ ਹੈ। ਉਹ ਪੋਸਟ ਤੇ ਸਾਡੀ ਵੀ ਜਗ੍ਹਾ ਹੈ। ਲਾਲਚ। ਪਰਮੇਸ਼ਵਰ ਨੇ ਮੂਸਾ ਨੂੰ ਬੁਲਾਇਆ, ਮਰੀਅਮ ਅਤੇ ਹਾਰੂਨ ਨੂੰ ਨਹੀਂ। ਮੂਸਾ, ਮੂਸਾ, ਹਾਂ, ਮੈਂ ਤੈਨੂੰ ਅਗੂਆ ਬਣਾ ਕੇ ਇਜ਼ਰਾਈਲੀਆਂ ਨੂੰ ਉਹਨਾਂ ਦੀ ਗੁਲਾਮੀ ਦੇ ਵਿੱਚੋਂ ਬਾਹਰ ਕੱਢਾਂਗਾ, ਤੂੰ ਆ। ਪਰਮੇਸ਼ਵਰ ਨੇ ਮੂਸਾ ਨੂੰ ਅਗੂਏ ਦੇ ਤੌਰ ਤੇ ਚੁਣਿਆ, ਨਬੀ ਦੇ ਤੌਰ ਤੇ, ਵਿਚਵਾਈ ਦੇ ਤੌਰ ਤੇ। ਪਰ ਮਰੀਅਮ ਤੇ ਹਾਰੂਨ ਨੇ ਕੀ ਕਿਹਾ ਜਾਣਦੇ ਹੋ? ਕਿ ਮੂਸਾ ਨੂੰ ਹੀ ਚੁਣਿਆ ਹੈ, ਕਿ ਸਾਨੂੰ ਨਹੀਂ ਚੁਣਿਆ ਪ੍ਰਭੂ ਨੇ? ਅਸੀਂ ਵੀ ਉਹਦੇ ਬਰਾਬਰ ਹਾਂ। ਪੋਸਟ ਦਾ ਲਾਲਚ ਕੀਤਾ, ਉਸ ਪੋਜੀਸ਼ਨ ਦਾ ਉਸਨੇ ਲਾਲਚ ਕੀਤਾ। ਮਰੀਅਮ ਨੂੰ ਕੀ ਮਿਲਿਆ? ਕੋੜ੍ਹ। ਲਾਲਚ, ਬੁਰੀ ਲਾਲਸਾ ਦੇ ਕਾਰਨ ਮਰੀਅਮ ਨੇ ਕੋੜ੍ਹ ਨੂੰ ਪਾ ਲਿਆ। ਪਰਮੇਸ਼ਵਰ ਨੇ ਕਿਹਾ ਸੀ, ਜਦ ਤੁਸੀਂ ਯਰੀਹੋ ਦੇ ਵੱਲ ਜਾਓ, ਪੂਰੇ ਯਰੀਹੋ ਨਗਰ ਨੂੰ ਜਲਾ ਕੇ ਰਾਖ ਕਰ ਦਿਓ, ਉੱਥੋਂ ਦਾ ਸੋਨਾ ਚਾਂਦੀ ਮੇਰਾ ਹੈ ਅਤੇ ਉਹ ਸਾਰਾ ਲਿਆ ਕੇ ਮੇਰੇ ਭਵਨ ਦੇ ਵਿੱਚ ਰੱਖਿਓ। ਕਹਿਣ ਤੇ ਲਾਲਚ। ਆਕਾਨ ਨੇ ਕੀ ਕੀਤਾ? ਜੋ ਪਰਮੇਸ਼ਵਰ ਦਾ ਸੀ, ਜੋ ਲਿਆ ਕੇ ਪਰਮੇਸ਼ਵਰ ਦੇ ਭਵਨ 'ਚ ਰੱਖਣਾ ਸੀ, ਉਹ ਲਾਲਚ ਨਾਲ ਲੁਕਾ ਕੇ ਰੱਖ ਲਿਆ ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ? ਲੋਕਾਂ ਨੇ ਉਹਦੇ ਤੇ ਪਥਰਾਵ ਕੀਤਾ ਅਤੇ ਸਾਰੇ ਪਰਿਵਾਰ ਨੂੰ ਵੀ ਮਾਰ ਦਿੱਤਾ। ਲਾਲਚ। ਉੱਥੇ ਦਾਊਦ ਨੂੰ ਵੀ ਕੀਮਤ ਚੁਕਾਉਣੀ ਪਈ। ਉਹਨੇ ਦੂਜੇ ਦੀ ਪਤਨੀ ਦਾ ਲਾਲਚ ਕੀਤਾ ਜੋ ਉਸ ਦਾ ਨਹੀਂ ਸੀ, ਚਾਂਦੀ ਦਾ ਲਾਲਚ ਕੀਤਾ ਜੋ ਉਹਦਾ ਨਹੀਂ ਸੀ, ਕੱਪੜਿਆਂ ਦਾ ਲਾਲਚ ਕੀਤਾ ਜੋ ਉਹਦਾ ਨਹੀਂ ਸੀ, ਅਧਿਕਾਰ ਦਾ ਲਾਲਚ ਕੀਤਾ। ਇਹਨਾਂ ਸਾਰਿਆਂ ਨੇ ਲਾਲਚ ਦੇ ਕਾਰਨ ਬੜਾ ਨੁਕਸਾਨ ਝੱਲਿਆ। ਭੈਣੋ ਤੇ ਭਰਾਓ, ਜੋ ਤੁਸੀਂ ਲਾਲਚ ਕਰਦੇ ਹੋ ਉਸੇ ਦੀ ਆਸ ਕਰਦੇ ਹੋ। ਜੋ ਦੂਜਿਆਂ ਨੇ ਮਿਹਨਤ ਕਰਕੇ ਕਮਾਇਆ, ਜੇ ਤੁਸੀਂ ਉਹਦਾ ਲਾਲਚ ਕਰੋਗੇ ਤਾਂ ਉਹ ਹੀ ਪਾਪ ਹੈ। ਉਹਦੇ ਨਾਲ ਤੁਹਾਡਾ ਨੁਕਸਾਨ ਹੋ ਜਾਏਗਾ। ਤੁਹਾਡੀਆਂ ਖੁਸ਼ੀਆਂ ਨੂੰ ਚੋਰੀ ਕਰਨ ਦੇ ਲਈ ਸ਼ੈਤਾਨ ਚਾਰ ਚੋਰਾਂ ਨੂੰ ਭੇਜੇਗਾ। ਪਹਿਲਾ ਅਸੰਤੁਸ਼ਟੀ ਦਾ ਚੋਰ ਸੰਤੁਸ਼ਟੀ ਦੂਰ ਕਰੇਗਾ। ਈਰਖਾ ਰੂਪੀ ਚੋਰ ਤੁਸੀਂ ਜੋ ਜਿੱਤ ਪਾਈ ਆ ਉਹਦੇ ਵਿੱਚ ਤੁਹਾਨੂੰ ਖੁਸ਼ ਨਹੀਂ ਹੋਣ ਦੇਵੇਗਾ। ਲਾਲਚ ਰੂਪੀ ਚੋਰ ਤੁਹਾਡੀ ਮਿਹਨਤ ਦਾ ਜੋ ਪ੍ਰਤੀਫਲ ਆ ਉਸ ਨੂੰ ਤੁਸੀਂ ਨਾ ਮਾਣ ਸਕੋ। ਦੂਜੇ ਦੀ ਮਿਹਨਤ ਦਾ ਤੁਸੀਂ ਆਨੰਦ ਮਾਣੋ, ਇਸ ਤਰ੍ਹਾਂ ਤੁਹਾਡੇ ਮਨ 'ਚ ਪਾਵੇਗਾ। ਇਹ ਬਿਲਕੁਲ ਵੀ ਠੀਕ ਨਹੀਂ ਆ। ਚੌਥਾ ਕੀ ਆ? ਕ੍ਰੋਧ, ਆਵੇਸ਼। ਗੁੱਸਾ ਨਾ ਕਰੋ ਅਤੇ ਜਲਜਲਾਹਟ ਨੂੰ ਛੱਡ ਦਿਓ। ਮੂਰਖ ਵਿਅਕਤੀ ਝੱਟ ਕ੍ਰੋਧ ਕਰਦਾ ਹੈ। ਧਿਆਨ ਨਾਲ ਸੁਣੋ, ਇਸ ਸੰਸਾਰ ਦੇ ਵਿੱਚ ਖੁਸ਼ੀ ਕਿਹਨਾਂ ਕੋਲ ਨਹੀਂ ਰਹਿੰਦੀ ਜਾਣਦੇ ਹੋ ਤੁਸੀਂ? ਕ੍ਰੋਧੀ ਲੋਕਾਂ ਕੋਲ। ਕ੍ਰੋਧੀ ਲੋਕ ਕਿਸੇ ਨਾਲ ਖੁਸ਼ ਨਹੀਂ ਰਹਿ ਸਕਦੇ। ਜੇ ਅੱਜ ਤੁਹਾਡੇ ਵਿੱਚ ਕ੍ਰੋਧ ਰੂਪੀ ਰੋਗ ਹੈ ਤਾਂ ਤੁਹਾਡੇ ਜੀਵਨ 'ਚ ਖੁਸ਼ੀ ਨਹੀਂ ਆ ਸਕਦੀ। ਆਵੇਸ਼, ਸੜਨਾ ਜੇ ਤੁਹਾਡੇ ਵਿੱਚ ਹੈ ਤਾਂ ਖੁਸ਼ ਨਹੀਂ ਰਹਿ ਸਕੋਗੇ। ਅੱਜ ਕਈ ਪਤੀਆਂ ਨੂੰ ਛੋਟੀ ਗੱਲ ਤੇ ਗੁੱਸਾ ਆ ਜਾਂਦਾ ਹੈ। ਉਸੇ ਤਰ੍ਹਾਂ ਪਤਨੀਆਂ ਵੀ ਛੋਟੀ ਗੱਲ ਲਈ ਗੁੱਸਾ ਕਰਦੀਆਂ ਹੈ। ਇਸ ਲਈ ਸੁਣੋ, ਬਾਈਬਲ ਦੱਸਦੀ ਆ, ਮੂਰਖ ਝੱਟ ਕ੍ਰੋਧ ਕਰਦਾ ਹੈ, ਬੁੱਧੀਮਾਨ ਧੀਰਜ ਦੇ ਨਾਲ ਰਹਿੰਦਾ ਹੈ। ਜੇ ਤੁਸੀਂ ਬਾਰ-ਬਾਰ ਗੁੱਸਾ ਕਰ ਰਹੇ ਹੋ ਤਾਂ ਇਨਡਾਇਰੈਕਟ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮੂਰਖ ਹੋ, ਇੱਕ ਮੂਰਖ ਔਰਤ ਹੋ। ਇਹ ਕ੍ਰੋਧ, ਗੁੱਸਾ ਅਤੇ ਜਲਜਲਾਹਟ ਦਾ ਸੁਭਾਅ ਜੇ ਤੁਹਾਡੇ ਵਿੱਚ ਹੈ ਤਾਂ ਖੁਸ਼ੀ ਕਿੱਥੋਂ ਆਏਗੀ? ਤੁਹਾਨੂੰ ਆਪਣੇ ਆਪ ਤੋਂ ਖੁਸ਼ੀ ਨਹੀਂ ਮਿਲੇਗੀ। ਕ੍ਰੋਧ ਅਤੇ ਗੁੱਸਾ ਕਰਨ ਵਾਲੇ ਪਤੀ ਹੋ, ਪਤਨੀ ਹੋ, ਚਾਹੇ ਬੱਚੇ ਹੋ, ਉਹ ਘਰਦਿਆਂ ਨੂੰ ਖੁਸ਼ੀ ਨਹੀਂ ਦੇਣਗੇ। ਗੁੱਸਾ ਛੱਡ ਦਿਓ, ਜਲਜਲਾਹਟ ਨੂੰ ਛੱਡ ਦਿਓ। ਜੇ ਤੁਸੀਂ ਆਪਣੇ ਗੁੱਸੇ, ਕ੍ਰੋਧ ਅਤੇ ਆਪਣੇ ਈਰਖਾਪੁਣੇ ਨੂੰ ਛੱਡਣਾ ਚਾਹੁੰਦੇ ਹੋ ਤਾਂ ਗੱਲ ਦੱਸੋ, ਪਤੀ ਦੇ ਉੱਪਰ, ਪਤਨੀ ਦੇ ਉੱਪਰ ਤੁਹਾਨੂੰ ਗੁੱਸਾ ਆ ਸਕਦਾ ਹੈ, ਬੱਚਿਆਂ ਤੇ ਗੁੱਸਾ ਆ ਸਕਦਾ ਹੈ। ਗੁੱਸਾ ਆਉਣ ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜਾਣਦੇ ਹੋ? ਮੂੰਹ ਨਹੀਂ ਖੋਲਣਾ।
ਹੋ ਸਕੇ ਤਾਂ ਉਸ ਜਗ੍ਹਾ ਤੋਂ ਥੋੜੀ ਦੇਰ ਦੇ ਲਈ ਨਿਕਲ ਜਾਓ। ਇੱਕ ਰੌਡ ਅੱਗ 'ਚ ਰੱਖੀ ਹੋਈ ਸੀ, ਉਸੇ ਸਮੇਂ ਉਸ ਨੂੰ ਬਾਹਰ ਕੱਢਿਆ, ਹੱਥ ਲਾਉਣ ਤੇ ਕੀ ਹੋਏਗਾ? ਸੜ ਜਾਏਗਾ। ਮੰਨ ਲਓ ਜੇ ਰਾੜ ਨੂੰ ਹੀ ਰੱਖ ਦਿੱਤਾ, ਥੋੜੀ ਦੇਰ ਤੋਂ ਬਾਅਦ ਆ ਕੇ ਦੇਖੋਗੇ ਤਾਂ ਜੋ ਗਰਮ ਸੀ ਹੁਣ ਕੀ ਹੋ ਗਿਆ? ਠੰਡੀ ਹੋ ਗਈ ਆ। ਜੇ ਠੰਡੀ ਰੋਡ ਨੂੰ ਤੁਸੀਂ ਹੱਥ ਲਾਇਆ, ਮੰਨ ਲਓ, ਤੁਹਾਨੂੰ ਕੁਝ ਨਹੀਂ ਹੋਵੇਗਾ। ਅਗਰ ਉਸ ਗਰਮ ਰੋਡ ਨੂੰ ਹੱਥ ਲਾਓਗੇ ਤਾਂ ਸੜ ਜਾਓਗੇ। ਗੁੱਸਾ ਵੀ ਇਸੇ ਤਰ੍ਹਾਂ ਹੀ ਆ। ਗੁੱਸੇ ਨਾਲ ਭਰੇ ਹੋਏ ਆਪਣੇ ਮਨ ਨੂੰ ਥੋੜੀ ਜਿਹੀ ਤੁਸੀਂ ਸ਼ਾਂਤੀ ਦਿਓ, ਥੋੜੀ ਦੇਰ ਰੁਕ ਜਾਓ, ਘਰੋਂ ਥੋੜੀ ਦੇਰ ਤੋਂ ਬਾਹਰ ਨਿਕਲੋ, ਉਸ ਜਗ੍ਹਾ ਤੋਂ ਥੋੜੀ ਦੇਰ ਤੋਂ ਬਾਹਰ ਨਿਕਲ ਜਾਓ। ਜਦੋਂ ਕੋਈ ਵੀ ਗੁੱਸੇ ਤੇ ਕ੍ਰੋਧ ਵਿੱਚ ਆ ਜਾਂਦਾ ਹੈ, ਫਿਰ ਉਹਦੇ ਤੋਂ ਚੰਗੀਆਂ ਗੱਲਾਂ ਕਰਨੀਆਂ ਮੁਸ਼ਕਿਲ ਹੋ ਜਾਂਦੀਆਂ। ਗੁੱਸੇ 'ਚ ਆ ਕੇ ਜੋ ਗੱਲਾਂ ਤੁਸੀਂ ਕਰਦੇ ਹੋ, ਉਹਦੇ ਨਾਲ ਦੂਜਿਆਂ ਨੂੰ ਦੁੱਖ ਹੁੰਦਾ ਹੈ ਅਤੇ ਉਹਦਾ ਜੋ ਰਿਐਕਸ਼ਨ ਹੈ ਉਹ ਵੀ ਖਤਰਨਾਕ ਹੁੰਦਾ ਹੈ। ਇਸ ਲਈ ਭੈਣੋ ਅਤੇ ਭਰਾਵੋ, ਪਤੀ ਪਤਨੀ ਜਾਂ ਬੱਚਿਆਂ ਤੇ ਗੁੱਸਾ ਆਉਣ ਤੇ ਬੈਸਟ ਕੀ ਹੈ ਜਾਣਦੇ ਹੋ? 10 ਮਿੰਟ ਚੁੱਪ ਰਹੋ। ਤੁਹਾਨੂੰ ਵੀ ਨਹੀਂ ਪਤਾ ਚੱਲੇਗਾ ਤੁਹਾਡੇ ਅੰਦਰ ਦੇ ਗੁੱਸੇ ਦਾ ਕੀ ਹੋਵੇਗਾ, ਘੱਟ ਹੋ ਜਾਏਗਾ। ਗੁੱਸੇ ਨੂੰ ਸ਼ਾਂਤ ਕਰਨ ਦੀ ਤਾਕਤ ਸਿਰਫ ਸਮੇਂ ਦੇ ਕੋਲ ਹੀ ਹੈ। ਇਸ ਲਈ ਥੋੜਾ ਟਾਈਮ ਦਿਓ, ਥੋੜਾ ਟਾਈਮ ਦਿਓ। ਆਉਣ ਦਿਓ ਮੇਰੇ ਪਤੀ ਨੂੰ, ਆਉਣ ਦਿਓ। ਭੈਣ ਕਿਉਂ ਹਿਲ ਰਹੀ ਆ? ਕਿਉਂ ਦੱਸੋ? ਉਸ ਨੂੰ ਮੈਂ ਵੇਖ ਲਵਾਂਗਾ। ਕਿਉਂ ਇਸ ਤਰ੍ਹਾਂ ਹਿਲ ਰਹੇ ਹੋ? ਚੀਕਦੇ ਹੋ, ਚਿੱਲਾਉਂਦੇ ਹੋ, ਝਗੜਾ ਕਰਦੇ ਹੋ ਅਤੇ ਉਸ ਤੋਂ ਬਾਅਦ ਸ਼ਾਮ ਹੁੰਦੇ ਹੀ ਪਤੀ ਪਤਨੀ ਹੈ ਨਾ, ਦੂਜੇ ਦਿਨ ਤੋਂ ਪਰਿਵਾਰ ਸਾਰਾ ਚੱਲਦਾ ਰਹਿੰਦਾ ਹੈ, ਸਭ ਕੁਝ ਠੀਕ ਹੁੰਦਾ ਹੈ। ਉਸ ਤੋਂ ਬਾਅਦ ਲੜਨਾ ਝਗੜਨਾ, ਇੱਕ ਦੂਜੇ ਦੇ ਵਾਲ ਖਿੱਚਣੇ, ਕੀ ਫਾਇਦਾ? ਸਵੇਰ ਹੁੰਦੇ ਹੀ ਪਤੀ ਕਹਿੰਦਾ ਮੈਨੂੰ ਕੌਫੀ ਦਿਓ। ਹਾਂਜੀ ਆ ਰਹੀ ਹਾਂ, ਬਹੁਤ ਵਧੀਆ ਹੋ ਗਏ। ਪਤੀ ਕੌਫੀ ਮੰਗਦਾ ਹੈ, ਪਤਨੀ ਕੌਫੀ ਲੈ ਕੇ ਆਉਂਦੀ ਆ ਅਤੇ ਫਿਰ ਪਤਾ ਨਹੀਂ ਕਿਉਂ ਜਦੋਂ ਵਧੀਆ ਪਤੀ ਪਤਨੀ ਦੇ ਰੂਪ 'ਚ ਬਾਈਕ ਤੇ ਜਾਂਦੇ ਹੋ, ਗੁਆਂਢੀ ਹੈਰਾਨ ਹੋ ਕੇ ਵੇਖਦੇ ਆ। ਰਾਤ ਨੂੰ ਲੜਾਈ ਹੋਈ ਅਤੇ ਕਿਹਾ ਮੈਂ ਤੈਨੂੰ ਮਾਰ ਦਿਆਂਗਾ, ਰਹਿ ਨਹੀਂ ਦਿਆਂਗਾ, ਇਸ ਤਰ੍ਹਾਂ ਝਗੜਾ ਹੋਇਆ, ਤੂੰ ਤੂੰ ਮੈਂ ਕਿੰਨੇ ਕਿਹਾ। ਫਿਰ ਸਵੇਰ ਹੁੰਦੇ ਹੀ ਬਹੁਤ ਪਤੀ ਪਤਨੀ ਦੇ ਰੂਪ 'ਚ ਇਸ ਤਰ੍ਹਾਂ ਫੜ ਕੇ, ਕੀ ਸਮਝ ਆਇਆ ਦੱਸੋ? ਰਾਤ ਭਰ ਲੜਦੇ ਆ, ਝਗੜਦੇ ਆ, ਇੱਕ ਦੂਜੇ ਨੂੰ ਮਾਰਦੇ ਆ, ਸਵੇਰ ਉੱਠ ਕੇ ਨੌਕਰੀ ਤੇ ਜਾਂਦੇ ਹੋ, ਫਿਰ ਕਿਉਂ ਲੜਦੇ ਹੋ ਦੱਸੋ? ਥੋੜਾ ਸੋਚੋ। ਸਾਡੇ ਆਲੇ ਦੁਆਲੇ ਦੇ ਲੋਕ ਹੱਸਦੇ ਆ, ਜਿਵੇਂ ਤੁਸੀਂ ਹੱਸਦੇ ਹੋ ਉਹ ਵੀ ਹੱਸਦੇ ਆ। ਅੱਜ ਇੱਕ ਫੈਸਲਾ ਕਰਾਂਗੇ, ਅਸੰਤੁਸ਼ਟੀ ਰੂਪੀ ਚੋਰ ਨੂੰ ਆਪਣੇ ਘਰ 'ਚ ਆਉਣ ਨਹੀਂ ਦਵਾਂਗੇ। ਈਰਖਾ ਰੂਪੀ ਚੋਰ ਨੂੰ ਆਪਣੇ ਘਰ 'ਚ ਨਹੀਂ ਆਉਣ ਦਵਾਂਗੇ। ਲਾਲਚ ਰੂਪੀ ਚੋਰ ਨੂੰ ਆਪਣੇ ਘਰ 'ਚ ਨਹੀਂ ਆਉਣ ਦਵਾਂਗੇ। ਕ੍ਰੋਧ ਅਤੇ ਗੁੱਸੇ ਰੂਪੀ ਚੋਰ ਨੂੰ ਅਸੀਂ ਆਪਣੇ ਘਰ 'ਚ ਨਹੀਂ ਆਉਣ ਦਵਾਂਗੇ। ਕ੍ਰੋਧ ਹੋਵੇ, ਲਾਲਚ ਹੋਵੇ, ਗੁੱਸਾ ਹੋਵੇ ਜਾਂ ਅਸੰਤੁਸ਼ਟੀ ਹੋਵੇ, ਜੇ ਤੁਹਾਡੇ ਪਰਿਵਾਰ 'ਚ ਆ ਗਿਆ ਹੈ ਤਾਂ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਦੂਰ ਹੋ ਜਾਣਗੀਆਂ। ਆਓ ਪ੍ਰਾਰਥਨਾ ਕਰੀਏ, ਪ੍ਰਾਰਥਨਾ 'ਚ ਹਿੱਸਾ ਲਵਾਂਗੇ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅਸੀਂ ਚਾਹੇ ਕਿੰਨੇ ਵੀ ਹਾਲਾਤਾਂ 'ਚ ਕਿਉਂ ਨਾ ਹੋਈਏ, ਜੇ ਉਹਨਾਂ ਹਾਲਾਤਾਂ ਵਿੱਚ ਅਸੀਂ ਸੰਤੁਸ਼ਟ ਰਵਾਂਗੇ ਤਾਂ ਅਸੀਂ ਆਪਣੇ ਜੀਵਨ 'ਚ ਆਸ਼ੀਸ਼ ਪਾਵਾਂਗੇ। ਅਸੰਤੁਸ਼ਟੀ ਸਾਡੇ ਜੀਵਨ ਦੇ ਵਿੱਚੋਂ ਖੁਸ਼ੀ ਨੂੰ ਦੂਰ ਕਰਦੀ ਆ। ਖੁਸ਼ੀ ਨਾ ਹੋਣ ਤੇ ਅਸੀਂ ਆਰਾਧਨਾ ਵੀ ਨਹੀਂ ਕਰ ਸਕਦੇ, ਨਾ ਹੀ ਭਜਨ ਤੇ ਗੀਤ ਗਾ ਸਕਦੇ ਹਾਂ। ਸੰਤੁਸ਼ਟੀ ਸਾਡੇ ਜੀਵਨ ਦਾ ਆਧਾਰ ਹੈ ਪਿਤਾ। ਐਸੀ ਸੰਤੁਸ਼ਟੀ ਸਾਨੂੰ ਦੇ ਦਿਓ। ਅਸੰਤੁਸ਼ਟੀ ਦੂਰ ਕਰ ਦਿਓ, ਲਾਲਚ ਨੂੰ ਦੂਰ ਕਰੋ, ਈਰਖਾਬਾਜ਼ੀ ਨੂੰ ਦੂਰ ਕਰ ਦਿਓ ਪਿਤਾ, ਕ੍ਰੋਧ, ਗੁੱਸੇ ਨੂੰ, ਇਸ ਤਰ੍ਹਾਂ ਦੀਆਂ ਸਾਰੀਆਂ ਮਾੜੀਆਂ ਆਦਤਾਂ ਦੂਰ ਕਰ ਦਿਓ। ਅੱਜ ਤੋਂ ਅਸੀਂ ਖੁਸ਼ ਰਹਿ ਸਕੀਏ, ਐਸਾ ਸਾਨੂੰ ਸਿਖਾਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਸ਼ਾਲੋਮ, calvary ਪ੍ਰੇਅਰ ਟਾਵਰ 'ਚ ਤੁਹਾਡਾ ਸਵਾਗਤ ਹੈ। ਅਗਰ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਤੇ ਕਿਸੇ ਗੱਲ ਦੇ ਲਈ ਇੱਕ ਮਨ ਹੋ ਕੇ ਉਹਦੇ ਤੋਂ ਮੰਗੋਗੇ ਤਾਂ ਮੇਰੇ ਪਿਤਾ ਦੇ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਹੋ ਜਾਵੇਗਾ। ਇਸ ਤਰ੍ਹਾਂ ਯੀਸ਼ੂ ਮਸੀਹ ਨੇ ਸਾਨੂੰ ਸਿਖਾਇਆ ਤੁਹਾਡੇ ਨਾਲ ਮਿਲ ਕੇ ਤੁਹਾਡੀਆਂ ਜ਼ਰੂਰਤਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਪ੍ਰਭੂ ਦੇ ਸੇਵਕ DrPSatishKumar ਦੁਆਰਾ ਸ਼ੁਰੂ ਕੀਤੀ ਗਈ ਅਦਭੁਤ ਸੇਵਕਾਈ ਹੈ calvary ਪ੍ਰੇਅਰ ਟਾਵਰ। ਤੁਸੀਂ ਕਿਹੜੇ ਵੀ ਇਲਾਕੇ ਦੇ ਹੋ, ਜਿਹੜੀ ਵੀ ਭਾਸ਼ਾ ਬੋਲੋ, ਤੁਹਾਡੇ ਨਾਲ ਮਿਲ ਕੇ ਤੁਹਾਡੀ ਭਾਸ਼ਾ ਵਿੱਚ ਤੁਹਾਡੇ ਨਾਲ ਮਿਲ ਕੇ 24 ਘੰਟੇ ਯੋਧੇ ਮਿਲ ਕੇ ਪ੍ਰਾਰਥਨਾ ਕਰਨ ਦੇ ਲਈ ਤਿਆਰ ਹੈ। ਹਰ ਰੋਜ਼ 5000 ਤੋਂ ਜ਼ਿਆਦਾ ਪ੍ਰਾਰਥਨਾਵਾਂ ਬੇਨਤੀਆਂ ਸਾਡੇ ਕੋਲ ਪਹੁੰਚਾਈਆਂ ਜਾਂਦੀਆਂ ਹੈ। ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਪ੍ਰਾਰਥਨਾ ਯੋਧੇ ਪ੍ਰਾਰਥਨਾ ਕਰਦੇ ਆ, ਪੂਰੀ ਕਲੀਸਿਆ ਮਿਲ ਕੇ ਪ੍ਰਾਰਥਨਾ ਕਰਦੇ ਆ ਅਤੇ ਪ੍ਰਭੂ ਅਦਭੁਤ ਕੰਮ ਕਰ ਰਹੇ ਆ। ਜੇ ਤੁਹਾਨੂੰ ਪ੍ਰਾਰਥਨਾ ਦੀ ਲੋੜ ਹੈ ਤਾਂ ਸਕਰੀਨ ਤੇ ਦੇਖ ਰਹੇ ਨੰਬਰ ਤੇ ਹੁਣੇ ਕਾਲ ਕਰੋ। ਸਾਡੇ ਪ੍ਰਾਰਥਨਾ ਯੋਧਿਆਂ ਨਾਲ ਮਿਲ ਕੇ ਪ੍ਰਾਰਥਨਾ ਕਰੋ ਅਤੇ ਪ੍ਰਭੂ ਤੋਂ ਤੁਸੀਂ ਉੱਤਰ ਪਾਓ। ਪ੍ਰਾਰਥਨਾ ਕਰਨ ਦੇ ਲਈ ਸਾਡੇ ਨਾਲ ਸੰਪਰਕ ਕਰਨ ਵਾਲਾ ਨੰਬਰ ਹੈ 9100600300। ਸਾਰਿਆਂ ਨੂੰ ਬਚਾਉਣ ਦੇ ਲਈ ਇਸ ਲਈ 17 ਭਾਸ਼ਾਵਾਂ ਦੇ ਵਿੱਚ ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਵਚਨ ਸੁਣਾਉਂਦੇ ਆ।
ਸਾਡਾ ਪਤਾ Calvary, post box number 30, Kukatpally, Hyderabad 72।